ਕਿੱਡੇ ਕਿੱਡੇ ਗਾਡਰ ਈ ਉਹ। ਧੰਨ ਉਹ ਮਿਸਤਰੀ ਤੇ ਧੰਨ ਉਹ ਮਜ਼ਦੂਰ ਹੋਣਗੇ ਜਿਨ੍ਹਾਂ ਨੇ ਏਡੇ ਏਡੇ ਮਹਿਲ ਪਾ ਦਿੱਤੇ ਆ। ਆਹਾ ਹਾ।
ਹਾਏ, ਇਹ ਕਿੱਧਰ ਆ ਗਿਆ?
ਏ ਨੈਣੀ ਦੀ ਭੂਆ, ਨੈਣੀ ਦੀ ਭੂਆ, ਤੂੰ ਕਿੱਧਰ ਇੱਧਰ?
ਸਰਦਾਰ ਜੀ, ਜਿੱਦਾਂ ਉਧਰ ਜਾਨੀ ਤੁਹਾਡੇ ਘਰਾਂ 'ਚ, ਉਦਾਂ ਹੀ ਇੱਧਰ ਆਈ ਸੀ। ਤਾਲਾ ਲੱਗਾ ਵਾ, ਉੱਥੇ ਕੋਈ ਹੈ ਹੀ ਨਹੀਂ ਆ।
ਤੂੰ ਤਾਂ ਇੱਧਰੋਂ ਨਿਕਲਣੀ ਨਹੀਂ ਆ। ਆ ਨਿਹਾਲੇ ਕਾ ਘਰ ਹੀ ਨਿਹਾਲੇ ਕਾ, ਜਿਹਦੀ ਮੈਂ ਤੈਨੂੰ ਗੱਲ ਦੱਸਦਾ ਸੀ।
ਨਹੀਂ ਨਹੀਂ, ਮੈਂ ਵੇ ਕੌਣ ਨਿਹਾਲਾ?
ਜਿਹੜਾ ਮੇਰੇ ਭਰਾ ਦੇ ਹੱਥੋਂ ਕਤਲ ਹੋ ਗਿਆ ਸੀ ਨਿਹਾਲੇ ਦਾ, ਉਹਦਾ ਘਰ ਵਾ ਆ।
ਤੇ ਹੋਊਗਾ ਨਾ, ਮੈਨੂੰ ਪਤਾ ਨਿਹਾਲਾ ਕੌਣ, ਨਾ ਮੈਨੂੰ ਪਤਾ ਤੂੰ ਕੌਣ। ਮੈਂ ਤੇ
ਮੈਂ ਕਿਹੜੇ ਕਿਹੜੇ ਮਹਿਲ, ਮੈਂ ਇਹਨਾਂ ਮਹਿਲਾਂ ਨੂੰ ਵੇਖਣ ਆ ਗਿਆ। ਅੱਜ ਮੇਰਾ ਦਿਲ ਕੀਤਾ, ਮੈਂ ਕਿਹਾ ਲੰਘਦਿਆਂ ਲੰਘਦਿਆਂ ਲੰਘ ਕੇ ਜਾਵਾਂ, ਤੇ ਉਹ ਗਲੀ ਮੈਨੂੰ ਯਾਦ ਆ ਗਈ ਜਿੱਥੇ ਬਚਪਨਾ 'ਚ ਆਪਾਂ ਖੇਡਦੇ ਰਹੇ ਤੇ ਬਹੁਤ ਪਿਆਰ ਹੁੰਦਾ ਸੀ। ਅੱਜ ਉਹ ਚੀਜ਼ਾਂ ਮੈਨੂੰ ਵੇਖਣ ਨੂੰ ਮਿਲੀਆਂ।
ਇੱਥੇ ਖੇਡਦੇ ਹੁੰਦੇ ਸੀ ਤੁਸੀਂ?
ਐਸੇ ਗਲੀ 'ਚ ਆ ਖੂਹ ਵਾ।
ਅੱਛਾ,
ਹਾਂ, ਇੱਥੇ ਨਹਾ ਲੈਣਾ, ਪਾਣੀ ਪੀ ਲੈਣਾ।
ਆਹ ਤੁਹਾਡਾ ਘਰ ਹੀ?
ਉਹ ਨਹੀਂ ਨਹੀਂ, ਉਹ ਸਾਡਾ ਤੇ ਦੂਜਾ ਪਿੰਡ ਵਾ।
ਅੱਛਾ
ਉਹ ਅਸੀਂ ਤੇ ਉੱਥੇ ਪੈਲੀਏ 'ਚ ਰਹਿਣ ਡਏ ਆ। ਇੱਥੇ ਤੇ ਸਾਡੀਆਂ ਜਿਹੜੇ ਸਾਡਾ ਦਾਦਾ ਸੀ, ਅਸੀਂ ਉਹਦੇ ਨਾਲ ਇੱਧਰ ਆ ਜਾਇਆ ਕਰਨਾ, ਉਹਨਾਂ ਦੀਆਂ ਸਾਂਝ ਸਿਆਣਾ ਬੜੀਆਂ ਸੀ।
ਅੱਛਾ,
ਉਦੋਂ ਦਾ ਮੋਹ ਪਿਆ ਇਹ ਪਿੰਡ ਨਾਲ।
ਤੇ ਹੁਣ ਤੇਰਾ ਕੌਣ ਵਾ ਇੱਥੇ? ਹੁਣ ਕਿਹਨੂੰ ਕਿੱਧਰ ਆਇਆ ਤੂੰ?
ਕੋਈ ਵੀ ਨਹੀਂ, ਮੈਂ ਤੇ ਵੇਖਣ ਆ ਗਿਆ। ਮੈਂ ਕਿਹਾ ਵੀ ਉਹ ਵੇਖਾਂ ਤੇ ਸਹੀ ਉਹ ਗਲੀ ਜਿੱਥੇ ਆਪਾਂ ਬਚਪਨਾ ਖੇਡਿਆ ਵਾ।
ਅੱਛਾ ਅੱਛਾ, ਤੇ ਤੂੰ ਵੇਖਣ ਤੇ ਡਿਆ ਸੀ ਤੇ ਮੈਨੂੰ ਕੀ ਕਰਨ ਆਵਾਜ਼ ਮਾਰੀ?
ਮੈਂ ਤੇ ਵੇਖਣ ਆ ਗਿਆ। ਤੇ ਮੈਂ ਆਖਣ ਡਿਆ ਵੀ ਇਧਰੋਂ ਖਰੇ ਨਿਕਲੀ ਆ, ਵੀ ਕਿੱਧਰੋਂ ਆਈ ਆ ਤੂੰ, ਕਿੱਧਰ ਫਿਰਦੀ ਆ?
ਓਹੋ, ਐਨੇ ਚਿਰਾਂ ਨੂੰ ਮੈਂ ਹੋਰ ਦੋਵਾਂ ਘਰਾਂ 'ਚ ਚਲ ਜਾਣਾ ਸੀ, ਮੈਨੂੰ ਗੱਦੀ ਗੇੜੇ ਪਾ ਕੇ ਰੱਖਿਆ ਵਾ। ਕੱਖ ਨਹੀਂ ਹਾਲ।
ਵਾਕਿਆ ਇਹਦੀ ਵੀ ਗੱਲ ਸਹੀ ਆ। ਇਹ ਜਿਹੜੀ ਮਰਜ਼ੀ ਗਲੀ, ਜਿਹੜੇ ਮਰਜ਼ੀ ਸ਼ਹਿਰ, ਜਿਹੜੇ ਮਰਜ਼ੀ ਪਿੰਡ ਜਾ ਸਕਦੀ ਆ। ਇਹ ਤੇ ਅੱਜ ਔਖੀ ਜੀ ਬੜੀ ਕੁੰਡੀ ਆ, ਤੇ ਪਤਾ ਨਹੀਂ ਕੀ ਗੱਲ ਏ। ਚੱਲ ਅੱਛਾ ਕੋਈ।
ਮੰਨਾ ਗਿਆ ਕਿੱਧਰ ਵਾ? ਇੱਥੇ ਵੀ ਹੈ ਨਹੀਂਗਾ। ਕਿਹੜੀ ਖੁੱਡ 'ਚ ਵੜ ਗਿਆ? ਪੱਕਾ ਹੀ ਕੰਮ ਆ ਵੀ ਇਹ ਚਾਚੇ ਵੱਲ ਗਿਆ ਈ ਉਹ। ਪਰਸ ਫਿਰ ਇਹਦੇ ਕੋਈ ਆ।
ਹਾਂ, ਕਿੰਨਾ ਟਾਈਮ ਹੋ ਗਿਆ ਈ ਤੇ ਚਾਚਾ ਅਜੇ ਤੱਕ ਨਹੀਂ ਆਇਆ। ਫੇਰ ਵੇਖਾਂ ਚਾਚੇ ਦਾ ਰਾਹ। ਅੱਜ ਤੇ ਚਾਚਾ ਈਦ ਦਾ ਚਾਨੀ ਹੋ ਗਿਆ ਵਾ ਤੇ ਭਾਈ ਕਿੱਥੇ ਲੈ ਇਹ ਮੋਟੂ ਇੱਧਰ ਆਈ ਜਾਂਦਾ ਈ, ਇਹ ਕੋਈ ਜਾਂਦਾ ਵਾ। ਮੇਰੇ ਕੋਲ ਤਾਂ ਬਟੂਆ ਵਾ, ਮੈਂ ਬਟੂਆ ਨੱਪ ਦਿੰਦਾ ਵਾ ਪੈਸੇ ਕੱਢ ਕੇ। ਇਹ ਤੇ ਉੱਤੇ ਚੜੀ ਜਾਂਦਾ ਵਾ ਤੇ ਹੁਣ ਮੈਂ ਕੀ ਕਰਾਂ? ਹੁਣ ਮੈਂ ਲੁਕਾਇਆ ਵੀ ਨਹੀਂ ਜਾਣਾ ਮੇਰੇ ਕੋਲ। ਆ ਚੁੱਲ੍ਹੇ 'ਚ ਰੱਖ ਦਿੰਦਾ ਬਟੂਆ, ਬਾਕੀ ਤੇ ਫੋਲ ਲੂਗਾ ਜੇਬਾਂ ਜੂਬਾਂ ਮੇਰੀਆਂ। ਚਾਚੇ ਚੁੱਲ੍ਹੇ ਜਿਹੜਾ ਫੋਲਣੇ ਨੇ। ਇੱਥੇ ਨਿਕਲਦਾ ਬਾਹਰ ਹੁਣ। ਆ
ਵੇ ਇੱਧਰ ਆ ਕੇ ਵੜਿਆ ਈ ਉਹ।
ਹਾਂ,
ਮੰਨਿਆ, ਲਿਆ ਪਰਸ ਦੇ ਮੇਰਾ, ਕਿੱਥੇ ਪੈਸਿਆਂ ਵਾਲਾ?
ਕਿਹੜਾ ਪਰਸ?
ਉਹ ਜਿਹੜਾ ਯਾਰ ਮੈਂ ਤੇਰੇ ਭਾਬੀ ਨੂੰ ਫੜਾਇਆ ਤੇ ਉਹਨੇ ਅੰਦਰ ਰੱਖਿਆ ਤੇ ਤੂੰ ਗਾਇਬ ਹੋ ਗਿਆ ਉਹਨੇ ਚੁੱਕ ਕੇ।
ਫੜਾਇਆ ਭਾਬ ਤੇ ਫੜਾਇਆ ਭਾਬ ਨੂੰ ਤੇ ਮੈਂ ਜਾਦੂਗਰ ਆ ਕਿ ਮੈਂ ਇੱਦਾਂ ਮੰਤਰ ਮਾਰ ਲੈਣਾ ਵਾ?
ਤੇ ਪਰਸ ਫਿਰ ਉਸੋਂ ਕਿੱਥੇ ਚਲ ਗਿਆ? ਖੰਭ ਲਾ ਕੇ ਪਰਸ ਨੂੰ।
ਤੂੰ ਆਪਣੀ ਘਰ ਦੀ ਨੂੰ ਪੁੱਛ।
ਉਹਨੂੰ ਪੁੱਛਿਆ ਵਾ, ਉਹ ਤੇ ਆਪ ਕਲਪੰਡੀ ਆ। ਉਹ ਤੇਰੇ ਲਈ ਰੋਟੀ ਲੈਣ ਗਈ ਤੇ ਤੂੰ ਉੱਥੋਂ ਗਾਇਬ ਹੀ ਹੋ ਗਿਆ।
ਉਹ ਭਰਾਵਾ, ਜਨਾਨੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ, ਭਰਾਵਾਂ 'ਚ ਲੜਾਈ ਪਾਉਂਦੀਆਂ ਹੁੰਦੀਆਂ। ਪਰਸ ਤੂੰ ਫੜਾਇਆ ਉਹਨੂੰ, ਉਹਨੇ ਹੁਣ ਜਾਂ ਪੈਸੇ ਦੇਣੇ ਪੇਕੇ ਤੇ ਜਾਂ ਬਣਾਉਣੇ ਸੂਟ, ਤੇ ਨਾ ਮੇਰਾ ਲਾਤਾ ਹੋਣਾ ਨੇ।
ਮੰਨਿਆ, ਮੈਨੂੰ ਪਤਾ ਵਾ, ਚਲਾਕ ਨਾ ਬਣ, ਮੈਨੂੰ ਪਰਸ ਦੇ, ਕਿੱਥੇ ਆ?
ਲੈ ਆ ਵੇਖ ਲਾ, ਕਿੱਥੇ ਪਰਸ?
ਕਿੱਥੇ ਰੱਖਿਆ ਮੰਨਿਆ? ਸੱਚੋ ਦੱਸ ਦੇ। ਦਸ ਪੰਦਰਾਂ ਹਜ਼ਾਰ ਰੁਪਈਆ ਉਹਦੇ ਵਿੱਚ।
ਭਰਾਵਾ ਭਰਾਵਾ ਇੱਕ ਤੂੰ ਮੇਰੀ ਪੈਲੀ ਸਾਂਭੀ ਨਾ ਤੇ ਮੈਨੂੰ ਠੇਕਾ ਦਿੰਦੇ ਹੀ, ਲੈਣ ਨਹੀਂ ਦੇਣ ਨਹੀਂ, ਹੁਣ ਉਲਟਾ ਚੋਰੀ ਦਾ ਨਾਂ ਲਾਉਣ ਡੇ ਈ ਓ।
ਕੰਮ ਤੇਰੇ ਮੰਨਿਆ ਮੈਨੂੰ ਲੱਗਣ ਦੇ ਤੇਰੇ ਹੀ ਆ। ਕਿੱਥੇ ਰੱਖਿਆ ਇੱਥੇ?
ਕੰਮ ਕਾਹਦੇ ਨਹੀਂ, ਕਾਹਦੇ ਕੰਮ?
ਮੈਨੂੰ ਜਦੋਂ ਲੱਗਦਾ ਤੂੰ ਇੱਥੇ ਕਿਤੇ ਲੁਕਾ ਲਕੂ ਦਿੱਤਾ ਵਾ।
ਚਾਚੇ ਦੇ ਘਰ ਤਲਾਸ਼ੀ ਲੈਣ ਲਿਆ, ਤੇਰਾ ਨਾਂ ਨੂੰ ਲਾ ਲੈਣਾ ਕੁਛ ਜੇ ਚੁੱਕਿਆ ਗਿਆ ਤੇ।
ਕੋਈ ਗੱਲ ਨਹੀਂ, ਲਾ ਦੇ। ਮੇਰੇ ਇੰਨੇ ਪੈਸੇ ਗਵਾਚੇ, ਜੇ ਨਾ ਲੱਭੇ ਤੇ ਮੈਂ ਵਿੱਚ ਚਾਚੇ ਦੇ ਹੁਣ ਨਾਂ ਲਿਖਾਉਣਾ ਵੀ ਚਾਚੇ ਦੇ ਘਰ ਆਇਆ ਪੈਸੇ ਲੈ ਕੇ।
ਭਰਾਵਾ ਚਾਚੇ ਨੂੰ ਤੇ ਮੈਂ ਲੱਭਣ ਡਿਆ, ਲੱਭਣ ਨਹੀਂ ਡਿਆ ਕਿਤੇ ਉਹਦੇ।
ਮੰਨਿਆ ਵੇ, ਸੱਚੀ ਮੈਂ ਤੇਰੇ ਗੜੀ ਹੱਥ ਜੋੜਦਾ, ਤੇਰੇ ਯਾਰ ਪੈਸੇ ਉਹ ਚ ਪੰਦਰਾਂ ਹਜ਼ਾਰ ਰੁਪਈਆ ਮੇਰਾ।
ਤੇ ਮੈਂ ਕੀ ਕਰਾਂ ਪੰਦਰਾਂ ਹਜ਼ਾਰ? ਸਗੋਂ ਮੈਨੂੰ ਦੋ ਪੈਸੇ ਪੂਏ ਤੁਸੀਂ।
ਵੇਖ ਲਾ, ਭਰਾ ਨੀ ਮੇਰਾ ਵੱਡਾ ਹੈ, ਵੇਖ ਲਾ, ਦੇ ਦੇ।
ਉਹ ਭਰਾ ਹੱਦ ਹੋ ਗਈ, ਆਪਣੀ ਘਰ ਦੀ ਨੂੰ ਪੁੱਛ, ਮੈਨੂੰ ਪੁੱਛੀ ਨਾ।
ਫੇਰ ਉਹ ਗੱਲ ਵੇਖ ਲੈ, ਘੜੀ ਕਿ ਮੈਂ ਪਿਆਰ ਨਾਲ ਵੀ ਕਹਿਣ ਡਿਆ, ਮੰਨਦਾ ਨੀਗਾ।
ਤੇ ਪਿਆਰ ਨਾਲ ਭਰਾ ਜਿੱਦਾਂ ਮਰਜ਼ੀ ਭਾਵੇਂ ਪੁਲਿਸ ਨੂੰ ਦੇ ਦੇ ਲੈ, ਮੇਰੇ ਕੋਲ ਪੈਸੇ ਕਿੱਥੋਂ ਆ ਗਏ? ਗੱਲ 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 ਸੁਣ ਮੇਰੀ ਵੀਰ, ਆਪਣੀ ਘਰ ਦੀ ਨੂੰ ਪੁੱਛ, ਉਹਦੇ ਚਾਰ ਰੱਖ ਚਪੇੜਾਂ, ਉਹਨੇ ਆਪੇ ਵਗ ਜਾਣਾ ਵਾ।
ਵੇਖ ਲਾ ਮੰਨਿਆ, ਦੇ ਦੇ ਯਾਰ। ਯਾਰ ਉਹ ਕਹਿਣ ਡਈ ਵੀ ਮੈਂ ਰੋਟੀ ਲੈਣ ਗਈ, ਆ ਕੇ ਵੇਖਿਆ ਮੈਂ ਨਾ ਤੇ ਹੈ ਨਹੀਂ। ਤੈਨੂੰ ਭੁੱਖ ਲੱਗੀ ਆ, ਮੇਰੇ ਸਾਹਮਣੇ ਕਹਿਣ ਡਿਆ ਭਾਬੀ ਰੋਟੀ ਦੇ, ਭੁੱਖ ਬੜੀ ਲੱਗੀ ਆ।
ਨਹੀਂ ਤੈਨੂੰ ਨਹੀਂ ਪਤਾ ਸਾਰੀ ਦਿਹਾੜੀ ਕਿੱਥੋਂ ਤੂੰ ਆਇਆ ਘੁੰਮਦਾ ਫਿਰਦਾ, ਉਹਨਾਂ ਤੋਂ ਬਟੂਆ ਦਾ ਭਾਅ ਨਹੀਂ ਲੱਗਾ, ਘਰ ਆਉਂਦਿਆਂ ਤੂੰ ਵਹੁਟੀ ਨੂੰ ਫੜਾਤਾ ਵਾ, ਤੇਰੇ ਕੋਲ ਅੰਦਰ ਨਹੀਂ ਆਂਦਾ।
ਆ ਵੇ ਭਰਾਵਾ, ਗਲਤੀ ਹੋ ਗਈ ਮੇਰੇ ਕੋਲ, ਗਾਂਹ ਮੈਂ ਨਹੀਂ ਫੜਾਉਂਦਾ, ਆਪ ਰੱਖ ਲਿਆ ਕਰੂੰਗਾ। ਹੁਣ ਦੇ ਦੇ ਮੇਰਾ ਵੀਰ, ਵੇਖ ਲਾ ਹੈ।
ਤੇ ਉਹ ਬਿਨ- ਮੈਂ ਕੀ ਕਰਨਾ ਬਟੂਆ ਤੇਰਾ?
ਮੰਨਿਆ ਤੂੰ ਮਰਵਾਏਗਾ।
ਉਹਦੇ ਚਾਰ ਰੱਖ, ਉਹਦੇ ਗੁੱਤ ਚਾਰ, ਫੇਰ ਪਕਣਾ ਹੀ ਉਹਨੇ। ਭਰਾਵਾ ਭਰਾ
ਉਹਨੇ ਮੈਨੂੰ ਭਰਾ ਤੇਰੇ ਵੱਲ ਹੀ ਘਲਾਇਆ, ਕਹਿੰਦੀ ਮੰਨਾ ਇਥੋਂ ਗਾਇਬ ਹੋ ਗਿਆ ਸੀ, ਉਹਨੂੰ ਪੁੱਛ ਕੇ ਆ।
ਉਹ ਤੇ ਭਰਾਵਾ ਲੜਾਈ ਪਾਉਣ ਡਈ ਆ। ਮੈਂ ਚਾਚੇ ਵਾਲਾ, ਮੈਂ ਕਿਹਾ ਚੱਲ ਭੁੱਕੀ ਖਾਣਾ ਦੋ ਤੇ ਚਾਚਾ ਮੈਨੂੰ ਲੱਭਣ ਨਹੀਂ ਡਿਆ, ਮੈਨੂੰ ਤੋੜ ਵੱਜਣ ਡਈ ਆ। ਤੁਹਾਡੇ ਕਹਿਣ ਤੇ ਮੈਂ ਗੰਦੇ ਨੇ ਛੱਡਤੇ ਸਾਰੇ ਉਹ ਤਮਾਕੂ ਤਮੂਕੂ ਦੇ, ਹੁਣ ਮਾਸਾ ਭੁੱਕੀ ਖਾਣਾ ਵਾ, ਉਹ ਵੀ ਚਾਚਾ ਲੱਭਣ ਨਹੀਂ ਡਿਆ ਹੁਣ।
ਆਹ ਭੁੱਕੀ ਬਹੁਤ ਤੂੰ ਸਗਾਤ ਡਿਆ ਨਾ ਖਾਣ ਵੀ ਜਿਹੜੀ ਚੰਗੀ ਸਗਾਤ ਵਾ।
ਉਹ ਭੁੱਕੀ ਨਾਲ ਬੰਦੇ ਨੂੰ ਬਿਮਾਰੀ ਥੋੜਾ ਕੋਈ ਲੱਗਦੀ ਆ, ਗੱਲ ਤੇ ਇਹ ਆ।
ਮੈਨੂੰ ਹੁਣ ਇੱਕ ਵਾਰੀ ਘਰ ਜਾ ਕੇ ਵੇਖ ਲੈਣ, ਜੇ ਨਾ ਲੱਭੇ ਨਾ ਆਪਣਾ ਆਪ ਸੋਚ ਲਈ, ਸੱਕ ਤੇਰੇ ਤੇ ਹੀ ਜਾਂਦਾ ਈ ਉਹ।
ਲੱਭਣਾ ਜੇ ਲੱਭੇਗਾ ਚਾਰ ਚਪੇੜਾ ਰੱਖੀ ਫੇਰ ਲੱਭਣਾ ਹੀ, ਉਦਾਂ ਨਹੀਂ ਲੱਭਣਾ। ਗੁੱਸਾ ਪਤਾ ਨਹੀਂ ਕਦੋਂ ਚੜਨਾ ਵਾ। ਚੱਲ ਤੂੰ ਤੇ ਫੜਕਾ ਹਾਂ ਆ ਗਿਆ ਉਹਨੂੰ, ਉਹ ਵੀ ਨਾਲ ਆਉਂਦੀ ਮੇਰਾ।
ਛੜੇ ਬੰਦੇ ਦੀ ਹੁੰਦੀ ਐ ਅੱਖ ਖਿਲ ਵਰਗੀ ਜੀ, ਛੜੇ ਬੰਦੇ ਦੀ, ਛੜੇ ਬੰਦੇ ਦੀ ਹੁੰਦੀ ਐ ਅੱਖ ਖਿਲ ਵਰਗੀ ਜੀ, ਛੜੇ ਬੰਦੇ ਦੀ।
ਓ ਚਾਚਾ ਤੂੰ ਆ ਜਾ, ਕਿੱਥੇ ਮਰ ਗਿਆ ਵਾਂ? ਮੇਰੇ ਕੋਲ ਡਿਬੇਟ ਵੀ ਨਹੀਂ ਹੋਣ ਡਈ।
ਆਹੋ ਮੈਨੂੰ ਮਾਰੋ ਰਲ ਮਿਲ ਕੇ ਕੇ ਤੁਸੀਂ ਸਾਰੇ ਮੇਰੇ ਮਗਰ ਹੀ ਪਏ ਆ। ਤੂੰ ਵੀ ਹੁਣ ਮੈਨੂੰ ਆਨਾ ਕਿੱਥੇ ਮਰ ਗਿਆ। ਆ
ਰਹਿ ਗਿਆ ਵਾਂ,
ਆ ਮੈਨੂੰ ਕਿੰਨੇ ਲੱਭਣਾ
ਕਿੱਥੇ ਰਹਿ ਗਿਆ ਵਾਂ?
ਭਤੀ, ਤੈਨੂੰ ਵੀ ਕੋਈ ਕੰਮ ਹੋਣਾ ਤੇ ਤਾਂ ਹੀ ਲੱਭਣ ਡਿਆ ਮੈਨੂੰ।
ਤੇ ਕੰਮ ਵਾਲਾ ਤਾਂ ਹੀ ਆਇਆ ਵਾਂ, ਹੋਰ ਮੈਂ ਤੇਰੀ ਪੂਜਾ ਕਰਨੀ ਆ।
ਹਾਂ ਦੱਸ ਕੀ ਕੰਮ ਆ?
ਉਹ ਮੈਂ ਕਿਹਾ ਨੈਣੀ ਲੈ ਆਈਏ।
ਓਏ ਓਦਾਂ ਹੀ ਸਿਆਪਾ ਕਰਦਾ ਆਇਆ ਵਾਂ, ਅੱਜ ਤੇ ਹੱਦ ਹੀ ਹੋ ਗਈ।
ਹਾਂ
ਉਹ ਜਿਹੜੇ ਪਿੰਡ ਉਹ ਨਿਹਾਲੇ ਹੋਣੀ ਰਹਿੰਦੇ ਸੀ, ਮੈਂ ਉਸ ਪਿੰਡ ਚਲ ਗਿਆ। ਮੈਂ ਕਿਹਾ ਚੱਲ ਵੇਖਦੇ ਆ, ਤੇ ਮੈਂ ਉਹ ਗਲੀਏ ਪੈ ਗਿਆ।
ਹਾਂ
ਮੈਂ ਕਿਹਾ ਘਰ ਘੁਰ ਵੇਹਨੇ ਉਹਨਾਂ ਦਾ। ਉਹ ਮੈਂ ਘਰ ਵੇਖ ਕੇ ਤੇ ਜਿੰਦਾ ਇੱਕ ਲੱਗਾ ਸੀ ਵੱਡੇ ਗੇਟ ਜੇ ਨੂੰ।
ਹਾਂ
ਉਹ ਨਿੱਕੇ ਗੇਟ ਨਹੀਂ, ਮੈਨੂੰ ਇਹ ਸ਼ੱਕ ਪੈਂਦਾ ਵੀ ਉਹ ਘਰੋਂ ਨਿਕਲੀ ਆ।
ਚਾਚਾ ਕੌਣ ਨਿਕਲੀ?
ਉਹ ਨੈਣੀ ਦੀ ਭੂਆ ਮੰਗਦੀ ਮੁੰਗਦੀ, ਤੈਨੂੰ ਪਤਾ ਉਹਨਾਂ ਦਾ ਘਰ ਘਰ ਮੰਗਣ ਜਾਣਾ, ਉਹਨਾਂ ਨੇ ਕੰਮ ਆਪਣਾ ਕਰਕੇ ਤੇ ਆਪਣਾ ਗੁਜ਼ਾਰਾ ਕਰਨਾ। ਉਹ ਮੈਨੂੰ ਮਿਲ ਪਈ ਸੀ ਉੱਥੇ।
ਉਹ ਤਾਂ ਮੇਰੇ ਵੀ ਗੱਲ ਕੀਤੀ ਕਿ ਨਹੀਂ ਮੇਰੀ ਵੀ?
ਉਹ ਤੇ ਖਲੋਤੀ ਨਹੀਂ ਮੇਰੇ ਲਾਗੇ, ਆਂਦੀ ਮੈਨੂੰ ਛੇਤੀ ਬੜੀ ਆ।
ਚਾਚਾ ਮਹਾ ਤੈਨੂੰ ਮਿਲੀ ਤੇ ਜੇ ਮਿਲੀ ਤੇ ਗੱਲ ਕਰ ਲੈਂਦਾ ਉਹਨਾਂ।
ਜੋ ਖਲੋਵੇ ਦੋ ਮਿੰਟ ਤੇ ਕੋਈ ਨਹੀਂ, ਉਹਨੇ ਇੱਥੇ ਹੀ ਆ ਜਾਣਾ ਵਾ। ਹੁਣ ਫਿਰਦੀ ਫਰਾਉਂਦੀ ਨੇ ਆ ਜਾਣਾ ਇੱਥੇ।
ਉਹ ਆਪਣੇ ਦਾ ਮੋਟੂ ਨਹੀਂ, ਉਹਦਾ ਮੈਂ ਬਟੂਆ ਚੁੱਕ ਲਿਆਂਦਾ ਸੀ, ਉਹਦੇ ਬਟੂਏ ਜ਼ਿਆਦੇ ਹੈਗੇ ਸੀ ਪੈਸੇ।
ਅੱਛਾ।
ਆਹੋ, ਉਹ ਆਪਣੇ ਘਰ ਦੀ ਨੂੰ ਫੜਾਇਆ ਤੇ ਉਹਨੇ ਰੱਖਿਆ ਕਿਤੇ ਉਹਦੇ ਗਾੜੀ ਸ਼ੀਸ਼ੇ ਗਾੜੀ, ਤੇ ਮੈਂ ਚੁੱਕ ਲਿਆਂਦਾ ਈ ਉਹ।
ਹਾਂ
ਹੁਣ ਮੇਰੇ ਮਗਰ ਆਇਆ ਸੀ ਉਹ, ਕਹਿੰਦਾ ਬਟੂਆ ਤੇਰੇ ਕੋਲ?
ਫਿਰ
ਮੈਂ ਕਿਹਾ ਤੇਰੀ ਘਰ ਦੀ ਨੇ ਲੁਕਾਇਆ ਲੁਕੋਇਆ, ਮੈਨੂੰ ਨਹੀਂ ਪਤਾ ਪਤਾ ਉਹਦੇ ਵਿੱਚ ਪੈਸੇ ਹੈਗੇ, ਤੇ ਮੈਂ ਕਿਹਾ ਉਹਦੀ ਭੂਆ ਨੂੰ ਦੇ ਕੇ ਨਾ ਪੈਸੇ ਤੇ ਲੈ ਆਈਏ ਜਾਣੀ ਉਹ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਖਰਚੇ ਨੂੰ ਕਿੱਥੋਂ ਤੂੰ ਲੈਣੇ ਆ?
ਉਹ
ਪੈਲੀ ਵੀ ਆਪ ਵਾਹੀ ਜਾਂਦੇ, ਸਾਰਾ ਆਪ ਲਈ ਜਾਂਦੇ ਆ, ਤੇ ਖਰਚੇ ਨੂੰ ਤੈਨੂੰ ਕਿੱਥੋਂ ਲੈਣਾ, ਤੂੰ ਕਿੱਥੋਂ ਲੈਣੇ ਪੈਸੇ?
ਉਹ ਦਫਾ ਕਰ ਇਹਨਾਂ ਨੂੰ, ਮੇਰੀ ਗੱਲ ਸੁਣ, ਉਹਨੂੰ ਨੈਣੀ ਨੂੰ ਦਈਏ, ਉਹਦੀ ਭੂਆ ਨੂੰ ਪੈਸੇ ਪੂਏ ਜਿਹੜੇ ਹੈਗੇ ਆ।
ਉਹ ਇਹੋ ਕਰਕੇ ਮੈਂ ਆਖਣ ਡਿਆ ਵੀ ਕਿਸ ਤਰ੍ਹਾਂ ਕੋਈ ਗੱਲ ਬਣ ਜੇ, ਤੇਰਾ ਹੀ ਹੋਈਏ ਹੋ ਜੇ ਪਹਿਲਾਂ।
ਮੈਨੂੰ ਨਹੀਂ ਪਤਾ, ਮੈਂ ਇੱਕ ਦੋ ਦਿਨ ਚ ਨੈਣੀ ਲੈ ਆਉਣੀ, ਸਿੱਧੀ ਗੱਲ ਈ ਉਹ।
ਪੁੱਤ ਹੁਣ ਕੋਈ ਨਾ ਕੋਈ ਵਲ ਪਾਵਾਂਗੇ, ਕੋਈ ਗੱਲ ਕਰਾਂਗੇ, ਫੇਰ ਹੀ ਲੈ ਆਵਾਂਗੇ। ਇਦਾਂ ਕਿਸ ਤਰ੍ਹਾਂ ਕਿੱਦਾਂ ਕਿਸੇ ਦੀ ਕੁੜੀ ਕੱਢ ਕੇ ਲੈ ਆਵਾਂਗੇ?
ਸਾਰੀ ਉਮਰ ਤੁਸੀਂ ਵਾਲ ਹੀ ਪਾਉਂਦੇ ਰਹੇ, ਭਾਬੀਆਂ ਵੀ ਵਲ ਪਾਉਂਦੀ ਰਹੀਆਂ, ਤੂੰ ਵੀ ਵਲ ਪਾਈ ਜਾ, ਮੇਰੀ ਉਮਰ ਲੰਘਾ ਦੋ।
ਆਏ ਵੇ ਮੇਰੇ ਰੱਬਾ, ਮੇਰੇ ਧੌਲੇ ਚ ਗਾਵੀਂ ਹੁਣ ਤੂੰ ਬੁੱਢੀ ਉਮਰੇ।
ਉਹਨੂੰ ਦਿੰਨੇ ਪੈਸੇ ਦਸ ਪੰਦਰਾਂ ਹਜ਼ਾਰ ਰੁਪਈਆ ਨੇ ਮੰਨ ਜਾਣਾ ਵਾ।
ਆਹੋ ਲਾਲਚ ਤੇ ਦਵਾਂਗੇ, ਹੁਣ ਬਸ ਆਵੇ ਤੇ ਸੁਣੇ ਸਾਡੀ ਗੱਲ ਫੇਰ ਹੀ ਆ।
ਜਿੰਨ ਉਹਦਾ ਦੱਥੀ ਇੰਨੀ ਕੁ ਹੈਗੀ ਮੈਂ ਨਾ, ਮੈਂ ਨਹੀਂ ਵੇਖੇ ਕਿੰਨੇ ਗਿਣੇ ਗੁਣੇ, ਤੇ ਜੇ ਤੇਰੇ ਕੋਲ ਹੈਗੇ ਤੂੰ ਥੋੜੇ ਪਾਲੀ।
ਹਾਂ। ਉਹ ਮੈਂ ਪਾ ਦੂੰਗਾ ਗੁਰੂਆ, ਮੈਂ ਪਾ ਦੂੰ, ਕਰ ਦੂੰਗਾ। ਉਹ ਹੁਣ ਪਿੰਡ ਪੁੰਡ ਉਹਨੇ ਮੰਗ ਕੇ ਤੇ ਹੁਣ ਉਹਨੇ ਆਉਣਾ ਵਾ ਇਹਨੂੰ, ਤੇ ਹੁਣ ਕਰਦਾ ਮੈਂ ਗੱਲ। ਪਰ ਇੱਕ ਗੱਲ ਹੈਗੀ, ਉਹਨੇ ਤੇਰੇ ਸਾਹਮਣੇ ਨਹੀਂ ਉਹ ਗੱਲ ਕਰਨੀ, ਇੱਥੇ ਖਲੋਵੀਂ ਨਾ ਫਿਰ ਜੇ ਆਜੂਗੀ ਤੇ।
ਉਹ ਮੈਂ ਨਹੀਂ ਖਲੋਂਦਾ, ਪਰ ਮੈਂ ਲੈ ਆਉਣੀ ਆ, ਮੈਂ ਨਹੀਂ ਤੇ ਮੈਂ ਚੌਕੀ ਲਿਆਉਣੀ, ਸਿੱਧੀ ਗੱਲ ਹੀ ਓ। ਮੈਂ ਗਿੱਡਣਾ ਕਰ ਲਿਆਉਣੀ।
ਉਹ ਚੱਲ ਮੈਂ ਕਹਿ ਦਿੰਦਾ ਉਹਨੂੰ, ਕਹਿ ਦਿੰਦਾ ਆਉਂਦੀ ਇੱਥੇ, ਹੁਣ ਮੈਂ ਬਹਿ ਕੇ ਗੱਲ ਕਰ ਲੈਣੀ ਉਹਨਾਂ।
ਮੈਂ ਬੜਾ ਅੱਕਿਆ ਹੀ ਓ, ਸਿੱਧੀ ਗੱਲ ਹੀ ਓ। ਅੱਕਿਆ ਬੰਦਾ ਜੋ ਮਰਜ਼ੀ ਕਰ ਸਕਦਾ ਈ ਓ।
ਓਏ ਉਹ ਪੁੱਤ ਮੈਨੂੰ ਸਾਰਾ ਹੀ ਪਤਾ, ਜਦੋਂ ਬੰਦਾ ਅੱਕ ਜਾਂਦਾ ਨਾ, ਇਹ ਇੱਕ ਤੇ ਤੈਨੂੰ ਇਹਨਾਂ ਨੇ ਸਤਾਇਆ ਬਹੁਤ। ਉਹ ਮੈਂ ਵੇਖਣ ਡਿਆ ਸਭ ਕੋ, ਤੈਨੂੰ ਕਿੱਧਰੇ ਲਾਰੇ ਕਿੱਧਰੇ ਸਾਈਆਂ ਉਦਾਂ ਹੀ ਲਾਈ ਜਾਂਦੇ ਤੈਨੂੰ, ਉਦਾਂ ਹੀ ਤੇਰੇ ਕੋਲ ਕੰਮ ਕਰਾਈ ਜਾਂਦੇ।
ਤੇ ਮੇਰੇ ਕੋ ਕੀ ਲੈ ਲੈਣਗੇ ਜੇ ਲਾਰੇ ਲਾਉਣਗੇ ਤੇ ਮੇਰੇ ਕੋ ਕੀ ਲੈ ਲੈਣਗੇ?
ਲੈਣਾ ਉਹਨਾਂ ਨੇ ਕੀ ਆ, ਤੈਨੂੰ ਕੁਵਾਰਾ ਰੱਖਣਾ ਹੀ।
ਆ ਤੇ ਮੈਂ ਗੁਰਦੁਆਰੇ ਨਾਲ ਲਾ ਦੂੰ ਪੈਲੀ,
ਹਾਂ ਆਹ ਚੰਗਾ ਹੀ, ਆਹ ਵਧੀਆ ਕੀਤਾ ਈ।
ਮੈਂ ਮੈਂ ਬਾਬੇ ਨੇ ਅੱਗ ਬਾਲ ਦੂੰ ਇੱਥੇ, ਨਾਲੇ ਫਿਰ ਇਹਨਾਂ ਨੂੰ ਡਾਂਗ।
ਆਹ ਠੀਕ ਆ, ਨਹੀਂ ਨਹੀਂ ਠੀਕ ਵਾ ਫਿਰ ਏਦਾਂ ਕਰ, ਜੇ ਨਾ ਹੋਊ ਤੇ ਫਿਰ ਏਦਾਂ ਸਹੀ।
ਆਹੋ,
ਹੁਣ ਪਰ ਹੌਸਲਾ ਰੱਖ ਓਏ, ਉਹ ਨਾ ਪਾਉਂਦਾ ਵਾ, ਹੁਣ ਹੌਸਲਾ ਵੀ ਰੱਖ, ਹੌਸਲਾ ਵੀ ਰੱਖ।
ਉਹ ਨਾ ਹੋਊ ਤੇ ਨਾ ਨਾ ਤੇ ਨੰਨਾ ਤੇ ਪਾਉਣਾ ਹੀ ਨਹੀਂ ਨਾ।
ਆ ਜਾ ਆ ਜਾ।
ਉਹ ਨਹੀਂ, ਮੈਂ ਫਿਰ ਵੇਖਾਂ ਕੀ ਮਾਹੌਲ ਚਾਲ ਆ ਉਧਰ ਵੀ।
ਹਾਂ ਕਿਤੇ ਹੋਰ ਨਾ ਸਿਆਪਾ ਪਾ ਲਈ ਹੁਣ, ਕਿਤੇ ਲੜਨਾ ਪਿਓ ਉੱਥੇ।
ਉਹ ਨਹੀਂ ਲੜਦਾ ਮੈਂ, ਮੈਂ ਤੇਰੇ ਚ- ਚ- ਉਹ ਕੀ ਹੋਇਆ ਚੁੱਲ੍ਹਾ ਆਇਆ ਉਹ ਚ ਰੱਖਿਆ ਜਿਹੜਾ ਤੂੰ ਸਾਡਾ ਫੜ ਕੇ ਲਿਆਂਦਾ ਸੀ, ਉਹ ਚ ਰੱਖਿਆ ਸੀ ਉਹ।
ਉਹ ਬੜੂਆ ਕਿੱਥੇ ਰੱਖਿਆ ਈ? ਆਹੋ ਆਹੋ ਉਹਨੂੰ ਆ ਚੰਗਾ ਹੋਇਆ ਵੇਲੇ ਸਿਰ ਦੱਸਤਾ।
ਅੱਗ ਨਾ ਲਾ ਦੀ ਕਿਤੇ।
ਮੈਂ ਹੁਣ ਚਾਹ ਬਣਾਉਣੀ ਸੀ ਘੁੱਟ, ਤੇ ਉਦਾਂ ਹੀ ਮੈਂ ਕੱਖ ਰੱਖ ਕੇ ਅੱਗ ਲਾਉਣੀ ਸੀ।
ਆ ਆ ਆ ਤੂੰ ਲਾ ਦੇ ਨੋਟਾਂ ਨੂੰ ਅੱਗ ਕੇ।
ਉਹ ਲੈ
ਚੱਲ ਮੈਂ ਵੇਖਣਾ ਜਾ ਕੇ ਕੀ ਹਿਸਾਬ ਕਿਤਾਬ ਆ।
ਚੱਲ ਠੀਕ ਆ, ਠੀਕ ਆ।
ਹੂੰ।
ਲੈ।
ਕਾਸ਼, ਚਾਚੀ ਤੇਰੀ ਜਿਹੜੀ ਨਾ ਰੌਲਾ ਪਾਉਣੋਂ ਨਹੀਂ ਹਟਣ ਡਈ, ਕਦੋਂ ਦੀ ਡਈ ਹੈ ਰੌਲਾ ਪਾਉਣ। ਏਦਾਂ ਕਰ ਮੇਰਾ ਪੁੱਤ, ਮੇਰੇ ਨਾਲ ਨਾ ਪੰਮਾ ਦੇ ਘਰ ਚੱਲ, ਮੈਨੂੰ ਛੱਡ ਆ ਉੱਥੇ। ਥੋੜਾ ਟਾਈਮ ਉੱਥੇ ਰਹੂੰਗੀ ਨਾ ਤਾਂ ਆਪੇ ਕੜਕੜ ਵੀ ਖਤਮ ਹੋ ਜਾਣੀ ਹੈ। ਸਾਰਾ ਦਿਨ ਰੌਲਾ ਹੀ ਪਾਉਂਦੀ ਰਹਿੰਦੀ ਹੈ। ਚਲ ਉੱਠ ਤਾਂ ਮੇਰਾ ਪੁੱਤ।
ਮੈਂ ਨਹੀਂ ਜਾਣਾ ਹੁਣ, ਮੈਂ ਬਹਿ ਗਿਆ, ਹੁਣ ਨਹੀਂ ਮੈਂ ਜਾਣਾ।
ਕਿਉਂ ਨਹੀਂ ਜਾਣਾ ਪੁੱਤ? ਆ ਸਾਰਾ ਦਿਨ ਫੋਨ ਵਿੱਚ ਵੜਿਆ ਰਹਿਣਾ ਵਾ, ਬਾਹਰ ਵੀ ਕਿਤੇ ਘੁੰਮ ਫਿਰ ਲਿਆ ਕਰ। ਉਧਰ ਅਗਲਾ ਕਰਨ ਵੀਰ ਹੀ ਪਹਿਲਾਂ ਸਕੂਲ ਗਿਆ, ਸਕੂਲ ਤੋਂ ਆਣ ਕੇ ਟਿਊਸ਼ਨ ਗਿਆ, ਤੇ ਨਾ ਤੂੰ ਅੱਜ ਸਕੂਲ ਹੀ ਗਿਆ ਵਾ ਤੇ ਨਾ ਤੂੰ ਸਕੂਲ ਜਾਣ ਦਾ ਨਾਂ ਹੀ ਲੈਣਾ ਵਾ। ਚਲੋ ਉੱਠ ਤਾਂ ਮੇਰਾ ਪੁੱਤ, ਹੋਗਾ ਚੱਲੀਏ, ਚੱਲ ਆ।
ਉੱਠ ਤਾਂ ਚੱਲੀਏ ਪੁੱਤ। ਕੀ ਵੇਂਦਾ ਰਹਿਣਾ ਫੋਨ ਵਿੱਚ ਸਾਰਾ ਦਿਨ ਤੂੰ?
ਬਸ ਮੈਨੂੰ ਤੇ ਅੱਗੇ ਸ਼ੱਕ ਹੀ, ਮੈਂ ਕਿਹਾ ਸੀ ਨਾ ਚੋਰ ਆ ਗਿਆ ਜੀ, ਵੇਖ ਲਓ ਸਾਹਮਣੇ।
ਮੈਂ ਲਾ ਗਈ।
ਇੰਨੇ ਚਿਰ ਦੇ ਨੀ ਤੁਸੀਂ ਪੰਮਾ ਕੋ ਗਏ ਤੇ ਹੁਣ ਹੀ ਜਾਣਾ ਸੀ। ਪੱਕਾ ਪੈਸੇ ਤੁਸੀਂ ਲੁਕਾਏ ਆ, ਹੁਣ ਇੱਥੇ ਸਾਂਭੇ ਨਹੀਂ ਜਾਂਦੇ ਤੇ ਕਹਿੰਦੇ ਹੁਣ ਜਾ ਕੇ ਮੈਂ ਫੜਾਉਣੀ ਆ। ਮੈਨੂੰ ਜਿਹੜੀ ਗੱਲ ਦਾ ਸ਼ੱਕ ਸੀ ਨਾ, ਉਹ ਸੱਚ ਹੀ ਹੋਇਆ ਜੀ। ਵੇਖਿਆ, ਇਹ ਮੰਨਦੇ ਨਹੀਂ ਨਾ, ਯਕੀਨ ਨਹੀਂ ਕਰਦੇ। ਇਹਨਾਂ ਨੂੰ ਮੈਂ ਦੱਸਦੀ ਆ।
ਸੋਨੀਆ, ਤੇਰਾ ਕੰਮ ਬੋਲਣ ਦਾ ਤੇ ਮੈਥੋਂ ਨਾ ਇੰਨਾ ਬੋਲਿਆ ਨਹੀਂ ਜਾਂਦਾ। ਚੱਲ ਕਾਸ਼, ਉੱਠ ਤਾਂ, ਉੱਠ ਉੱਠ ਤਾਂ ਚੱਲੀਏ ਮੇਰੇ ਪੁੱਤ, ਚੱਲ ਉੱਠ।
ਆਹੋ, ਬੋਲਿਆ ਕਿੱਥੇ ਜਾਂਦਾ ਵਾ? ਜਦੋਂ ਪੈਸੇ ਡੋਲ ਹੀ ਫੜ ਲਏ, ਗੁਫਲ ਕਰ ਲਏ, ਲੁਕਾ ਲਏ, ਤੇ ਹੁਣ ਕਿੱਥੇ ਬੋਲਿਆ ਜਾਣਾ ਵਾ?
ਮੈਂ ਨਾ ਤੈਨੂੰ ਸਫਾਈਆਂ ਨਹੀਂ ਦੇ ਸਕਦੀ, ਤੂੰ ਬਹੁਤ ਹੀ ਚੰਡਾਲ ਬੁੱਢੀ ਆ।
ਤੇ ਮੈਨੂੰ ਸਫਾਈਆਂ ਲੈਣ ਦੀ ਲੋੜ ਵੀ ਨਹੀਂ ਹੈ, ਮੈਨੂੰ ਪੱਕਾ ਸ਼ੱਕ ਵਾ ਪੈਸੇ ਤੁਸੀਂ ਕੱਢੇ ਆ ਮੇਰੇ, ਮੇਰਾ ਪਰਸ ਤੁਸੀਂ ਲੁਕਾਇਆ ਇਹਨਾਂ ਦਾ।
ਤੂੰ ਜੋ ਮਰਜ਼ੀ ਬੋਲੀ ਜਾਣਾ ਤੇ ਮੇਰੇ ਸਿਰ ਤੇ ਕੋਈ ਫਰਕ ਨਹੀਂ ਹੈਗਾ ਤੇ ਨਾ ਮੇਰੇ ਸਿਰ ਤੇ ਅਸਰ ਹੀ ਆ।
ਲੈ ਕੇ ਡੋਲ ਹੀ ਨਿਕਲ ਚੱਲੀ ਹੁਣ ਮੁੰਡੇ ਨੂੰ।
ਤੇ ਬਸ ਮੈਂ ਜਾਣਾ ਨਹੀਂ ਆ।
ਇੰਨੇ ਚਿਰ ਦੀ ਨਹੀਂ ਤੂੰ ਗਈ ਤੇ ਹੁਣ ਹੀ ਜਾਣਾ ਸੀ।
ਤੇ ਮੇਰੇ ਮੱਥਾ ਲਾਉਣਾ ਨਾ ਚੱਲ ਨਹੀਂ ਇਹਨੂੰ ਘੱਟ ਆਣਾ।
ਦੱਸਦੀ ਮੈਂ ਇਹਨਾਂ ਨੂੰ ਵੀ, ਇਹਨਾਂ ਨੂੰ ਮੈਂ ਦੱਸ ਕੇ ਆਉਣੀ ਆ, ਦੱਸ ਕੇ ਆਉਣੀ ਇਹਨਾਂ ਨੂੰ ਮੈਂ ਵੀ ਆਹ ਵੇਖ ਲਓ ਚੋਰ ਆ।
ਤੂੰ ਬਹੁਤੀ ਚਲਾਕੀ ਆ ਸੱਚੀ ਅੜੀਏ।
ਹਾਂਜੀ, ਹੋ ਗਿਆ ਜੇ ਕੰਮ ਜਿਹੜਾ ਤੁਹਾਨੂੰ ਕਿਹਾ ਸੀ, ਉਹ I T R ਜਿਹੜੀ ਭਰਨੀ ਸੀ? ਹਾਂਜੀ, ਆਧਾਰ ਕਾਰਡ। ਉਹ ਕੁਝ ਨਾ ਪੁੱਛੋ, ਕੁਝ ਨਹੀਂ ਲੱਭਣ ਡਿਆ।
ਸੁਣਦੇ ਨੀ?
ਮੇਰਾ ਪਰਸ ਨਾ ਗੁੰਮ ਹੋ ਗਿਆ, ਉਹਦੇ ਵਿੱਚ ਇਹ ਸਾਰੇ ਕਾਗਜ਼ ਜਿਹੜੇ ਗੁੰਮ ਹੋ ਗਿਆ ਤੇ ਉਹ ਲੱਭਣ ਨਹੀਂ ਡਿਆ। ਚਲੋ ਇੱਦਾਂ ਕਰਦਾ, ਮੈਂ ਤੁਹਾਨੂੰ ਬਾਅਦ ਚ ਕਾਲ ਕਰਦਾ ਇੱਕ ਮਿੰਟ। ਠੀਕ ਆ ਭਾਜੀ, ਓਕੇ।
ਲੱਭ ਗਿਆ ਜੀ ਪਰਸ।
ਲੱਭ ਗਿਆ?
ਆਹ ਮਤਲਬ ਜੇ ਸ਼ੱਕ ਹੋ ਗਿਆ ਮੈਨੂੰ ਪੂਰਾ ਹੀ ਭਾਬੀ ਤੁਹਾਡੀ ਕੋ।
ਭਾਬੀ ਕੋ?
ਆਹੋ, ਮੰਨੀ ਨਹੀਂ ਅਜੇ ਪਰ।
ਹਾਂ।
ਵੇਖੋ ਮੇਰੀ ਗੱਲ ਸੁਣ, ਇੰਨੇ ਚਿਰ ਦੀ ਨਹੀਂ ਪੰਮੋ ਕੋ ਗਈ ਨਾ ਭੈਣ ਆਪਣੀ ਕੋ ਤਾਂ ਜਾਂਦੀ ਨਹੀਂ ਹੈ, ਤੇ ਉਹ ਹੁਣ ਜੀ ਇਹ ਡੋਲ ਹੀ ਤਿਆਰ ਹੋ ਕੇ ਮੁੰਡੇ ਨਾਲ ਤੇ ਚੱਲੀ ਆ। ਇਹ ਜੀ ਮੈਂ ਚੱਲੀ, ਇਹ ਜੇ ਅਕਸਰ ਉਹਦੇ ਕੋਲ ਪੈਸੇ ਹੈਗੇ ਆ ਤੇ ਫੇਰ ਹੀ ਜਾਂਦੀ ਹੈ।
ਉਹ ਚੱਲ ਭਾਬੀ ਨੇ ਕਹਿਣਾ ਵੀ ਭਾਬੀ ਨੂੰ ਕਹਿਣਾ ਪੈਸਿਆਂ ਦੀ ਕੜੀ ਖਾਧੀ।
ਸਾਂਭੇ ਨਹੀਂ ਜਾਂਦੇ ਉਹਦੇ ਕੋ।
ਜੇ ਉਹਨਾਂ ਦੇ ਕੋਲ ਵਾ, ਉਹਨੂੰ ਕਿਹਾ ਵੀ ਪਰਸ ਹੀ ਦੇ ਦਿਓ ਮੇਰਾ, ਉਹਦੇ ਵਿੱਚ ਮੇਰਾ Aadhaar card, PAN card, A T M card ਸਾਰਾ ਕੁਝ ਵਾ ਉਹਦੇ ਵਿੱਚ।
ਮੰਨਦੀ ਕਿੱਥੇ ਉਹ? ਪੈਰਾਂ ਤੇ ਪਾਣੀ ਨਹੀਂ ਪੈਣ ਦੇਂਦੀ। ਪੁੱਛ ਕੇ ਆਈ, ਮੈਨੂੰ ਕਹਿ ਕੇ ਆਈ ਆ, ਮੰਨਦੀ ਨਹੀਂ ਆ। ਮੈਂ ਦੱਸ ਕੀ ਕਰਾਂ? ਬਥੇਰਾ ਕਹਿ ਕੇ ਆਈ ਇਹਨੂੰ।
ਮੰਨਦੀ ਨਹੀਂ ਆ?
ਆਹੋ, ਕਹਿੰਦੀ ਨਾ ਮੈਂ ਕੱਢੇ ਹੀ ਨਹੀਂ, ਮੈਂ ਕੱਢੇ ਹੀ ਨਹੀਂ।
ਸੋਹਣੀਆ, ਏਦਾਂ ਕਰ, ਕਾਸ਼ ਦੀ ਤਲਾਸ਼ੀ ਲੈ ਤੇ ਮੇਰੀ ਵੀ ਤਲਾਸ਼ੀ ਲੈ। ਜੇ ਤੈਨੂੰ ਵਿੱਚ ਕੁਝ ਲੱਭ ਜੂਗਾ ਨਾ ਤਾਂ ਫੇਰ ਗੱਲ ਕਰੀ।
ਤੇ ਤਲਾਸ਼ੀ ਲਈ ਨੂੰ ਮੈਂ ਕੀ ਕਹਿਣਾ ਜੇ ਅੰਦਰ ਹੀ ਰੱਖ ਆਏ ਆ ਤੇ?
ਦੱਸ,
ਅੱਛਾ, ਤੁਸੀਂ ਸੱਚੇ ਹੋਣ ਨੂੰ ਮੇਰੇ ਕੋ ਆ ਗਏ ਆ।
ਤੇਰੇ ਸਾਹਮਣੇ ਬਾਹਰੋਂ ਬਾਹਰ ਹੀ ਨਿਕਲ ਜਾਣਾ ਵਾ। ਬਾਕੀ ਰਹੀ ਗੱਲ, ਜੇ ਇਹੋ ਗੱਲਾਂ ਮੈਂ ਤੈਨੂੰ ਕਵਾਂ ਕਿ ਤੁਸੀਂ ਘਪਲਾ ਮਾਰਨ ਵਾਸਤੇ ਏਦਾਂ ਕਰਦੇ ਜੇ ਤੇ ਫੇਰ?
ਅੱਗੇ ਮੈਨੂੰ ਮੰਨਾ ਵੀ ਇਹੋ ਗੱਲ ਕਹਿਣ ਡਿਆ ਸੀ, ਕਸੂਰ ਤੇਰਾ ਵਾ, ਤੂੰ ਲੜਾਈ ਪਾਉਣੀ ਸਾਰਿਆਂ 'ਚ।
ਦੱਸ ਮੇਰਾ ਕੀ ਕਾਹਦਾ ਕਸੂਰ ਵਾ ਦੱਸ? ਹੈ ਵਾ, ਤੁਹਾਡੇ ਸਾਹਮਣੇ ਫੜਾਇਆ ਪਰਸ ਮੈਂ ਰੱਖ ਦਿੱਤਾ। ਹੁਣ ਮੈਨੂੰ ਕੀ ਪਤਾ ਸੀ ਵੀ ਘਰ 'ਚ ਹੀ ਚੋਰ ਪੈ ਗਏ ਆ।
ਪਹਿਲੀ ਗੱਲ ਇਹ ਵੀ ਪਰਸ ਮੈਂ ਤੈਨੂੰ ਫੜਾਇਆ ਸੀਗਾ ਤੇ ਫਰਜ਼ ਤੇਰਾ ਸੀ ਕਿ ਭਾਬੀ ਦਾ ਸੀ? ਮੰਨਾ ਅੱਗੇ ਸਹੀ ਕਹਿੰਦਾ ਸੀ।
ਭਾਜੀ ਮੇਰੀ ਗੱਲ ਸੁਣੋ, ਨਾ ਮੈਂ ਪਰਸ ਰਾਤ ਨੂੰ ਰੱਖ ਦਿਆਂ ਵੇਖਿਆ ਤੇ ਨਾ ਮੈਨੂੰ ਪਤਾ ਹੀ ਹੈ ਪਰਸ ਬਾਰੇ, ਤੇ ਪਹੁੰਚ ਕੇ ਮੇਰੇ ਸਾਰੇ ਸਾਰਾ ਚਿੱਕੜ ਸੁੱਟੀ ਜਾਂਦੀ ਆ।
ਆਹੋ, ਮੈਂ ਹੀ ਰੱਖਣ 'ਚ ਚੋਰ ਹੋ ਗਈ ਆ ਕਿ ਤੁਸੀਂ ਸਾਰੇ ਹੀ ਚੰਗੇ ਤੇ ਮੈਂ ਰੱਖਣ 'ਚ ਚੋਰ? ਉਹ ਜੇ ਸਾਰਾ ਦਿਨ ਪਰਸ ਸਾਂਭਦੇ ਕਿ ਤਾਂ ਦੋ ਘੜੀ ਵੀ ਸਾਂਭ ਲਓ, ਅੰਦਰ ਲਿਆ ਕੇ ਰੱਖ ਲਓ।
ਬੋਲਣਾ ਤੈਨੂੰ ਵੈਸੇ ਜ਼ਿਆਦਾ ਤੈਨੂੰ ਆਉਂਦਾ। ਅੱਗੇ ਮੰਨਾ ਮੈਨੂੰ ਕਹਿੰਦਾ ਵੀ ਦੋ ਇਹਦੇ ਸੱਡੀ ਨੇ ਆਪਣੇ ਆਪ ਵਗ ਜਾਣਾ ਵਾ। ਹੁਣ ਤੂੰ ਫੇਰ ਭਾਬੀ ਦਾ ਨਾਂ ਲਾ ਕੇ ਸਾਡੇ 'ਚ ਲੜਾਈ ਪਾਉਂਦੀ। ਮਾਰਾਂ ਤੇਰੇ।
ਦਾ ਫੜ ਫੜ ਫੜ।
ਤੈਨੂੰ ਨਹੀਂ ਪਤਾ ਲੱਗਦਾ ਵੀ ਚੀਜ਼ ਦਿੱਤੀ ਸਾਂਭਣੀ ਹੈ ਕਿ ਨਹੀਂ ਸਾਂਭਣੀ?
ਇਹ ਘਰ
ਅਸੀਂ ਆਪਾਂ ਸਾਰਾ ਇਹਦਾ ਹੋਇਆ ਲੜਾਈ ਪਾਉਣ ਵਾਲੀ ਆ, ਸਾਰੇ ਘਰ ਦੇ ਵਿੱਚ ਇਹ ਹੋਈ ਆ। ਇਹ ਤੇ ਅੱਗੇ ਚਾਹੁੰਦੀ ਆ ਕਿ ਮਾਰੇ ਕੁੱਟੇ ਲੜੇ, ਇਹ ਤੇ ਅੱਗੇ ਖੁਸ਼ ਰਹਿੰਦੀ ਆ ਵੇਖ ਕੇ ਉਹ ਕੁਝ।
ਨਹੀਂ, ਤੈਨੂੰ ਨਹੀਂ ਪਤਾ ਲੱਗਦਾ ਵੀ ਇੰਨੇ ਇੰਪੋਰਟੈਂਟ ਚੀਜ਼ਾਂ ਵਿੱਚ ਉਹਦੇ।
ਨਾ ਭਾਜੀ ਨੂੰ ਨੀ ਦਿਖਣ ਡਿਆ ਕਿ ਕੌਣ ਸਹੀ ਤੇ ਕੌਣ ਗਲਤ ਵਾ।
ਉਹ ਜਿਹਾ ਮੰਨਾ ਕਲੈਣਾ ਦਾ ਮੈਂ ਇੰਨਾ ਸੋਚਦੀ ਮਰ ਜਾਣੇ ਦਾ, ਮੈਂ ਇੰਨਾ ਕਰਦੀ ਉਹਨੂੰ ਵੰਨ ਸੋਨੀਆਂ ਪਕਾ ਕੇ ਦਿੰਨੀ ਤੇ
ਨਹੀਂ ਮਰ ਜਾਣਾ ਕੀ ਹੁੰਦਾ ਵਾ, ਇਹ ਦੱਸ ਪਹਿਲਾਂ।
ਤੇ ਮਰ ਜਾਣੇ ਮੇਰੇ ਭਾ ਦਾ ਮਰ ਜਾਣਾ ਕਿ ਫਿਰ ਚੁੱਕਣਾ ਦਿੰਦਾ ਭਰਾ ਨੂੰ ਵੀ ਉਹਨੂੰ ਕੁੱਟ। ਆ ਤੁਸੀਂ ਤੇ ਸਾਰੇ ਮੇਰੇ ਵੈਰੀ ਹੋਏ ਆ ਸਾਰੇ।
ਤੇ ਜਦੋਂ ਤੈਨੂੰ ਪਰਸ ਫੜਾਇਆ ਤੇ ਤੇਰੀ ਜ਼ਿੰਮੇਵਾਰੀ ਕਿ ਹੋਰ ਕਿਸੇ ਦੀ ਜ਼ਿੰਮੇਵਾਰੀ ਸੀ?
ਅੱਗ ਲੱਗੇ, ਮੈਨੂੰ ਨੀ ਪਤਾ।
ਉਹਦੇ ਵਿੱਚ ਇੰਨੇ ਕੀਮਤੀ ਕਾਗਜ਼ ਕੁੜਿਆ,
ਤੇ ਮੈਨੂੰ ਕੀ ਪਤਾ ਸੀ ਇਹਨਾਂ ਨੇ ਹੇਰਾ ਫੇਰੀ ਕਰ ਲੈਣੀ ਆ।
ਆਧਾਰ ਕਾਰਡ ਉਹਦੇ ਵਿੱਚ, ਪੈਨ ਕਾਰਡ ਉਹਦੇ ਵਿੱਚ, ਹੋਰ ਜਿਹੜੇ ਕਾਗਜ਼
ਫੇਰ ਨਹੀਂ ਟਲਦੀ, ਫੇਰ ਕਹਿੰਦੀ ਇਹਨਾਂ ਨੇ ਹੇਰਾ ਫੇਰੀ ਕਰ ਲੈਣੀ ਆ।
ਹਾਂ,
ਤੂੰ ਹੈ ਹੀ ਛਿੱਤਰ ਖਾਣ ਦੇ ਲਾਇਕ ਆ, ਤੈਨੂੰ ਜਿੰਨੇ ਮਰਜ਼ੀ ਲਾਉਣੇ ਥੋੜੇ ਆ।
ਤੇ ਮੈਨੂੰ ਕੀ ਪਤਾ ਇਹਨਾਂ ਨੇ ਹੇਰਾ ਫੇਰੀ ਕਰ ਲੈਣੀ ਆ।
ਚਲ ਆ ਪੁੱਤ,
ਤੂੰ ਤੇ ਅੱਗੇ ਕਲੈਣੀ ਖੁਸ਼ ਵੇਖ ਕੇ, ਤੂੰ ਤੇ ਅੱਗੇ ਕਲੈਣੀ ਖੁਸ਼ ਵਾ।
ਵੀ ਬੰਦਾ ਸਾਂਭ ਲੈਂਦਾ।
ਨਾ ਤੂੰ ਨੀ ਚਲਾਣੀ। ਜਦੋਂ ਤੂੰ ਆਈ ਨਾ ਕਿਸੇ ਜੀ ਨਾਲ ਜੀ ਨੀ ਲੱਗਣ ਦੇਣ ਦੀ।
ਜਾ ਜਿੱਥੇ ਜਾਣਾ ਜਾ, ਜਾ ਗਲੋਂ ਲੈ ਕਿਤੇ ਟੈਨਸ਼ਨ ਮੁੱਕੇ ਕਿਤੇ।
ਤੇ ਮੈਂ ਤਾਂ ਚੱਲੀ ਚੱਲੀ ਆ।
ਸਾਨੂੰ ਅੱਗੇ ਨੀ ਕੋਈ ਵੇਖ ਸਿਖਾਉਂਦਾ, ਜੇ ਉਹ ਚੰਦਰਾ ਕਿਤੇ ਮੰਨਾ ਨੀ ਵੇਖ ਸਿਖਾਉਂਦਾ, ਜੇ ਤੂੰ ਤੇ ਤੂੰ ਨੀ ਵੇਖ ਸਿਖਾਉਂਦੀ।
ਮੈਂ ਤੂੰ ਤੇ ਅੱਗੇ ਚਾਹੁੰਦੀ ਆ ਕਿ ਮੈਂ ਕੱਲੀ
ਤੁਸੀਂ ਤੇ ਅੱਗੇ ਸਾਡੇ ਵਿੱਚ ਪਾੜ ਪਾ ਕੇ ਖੁਸ਼ ਜੇ।
ਕੱਲੀ ਪ੍ਰਧਾਨ ਰਵਾਂ ਮੈਂ।
ਚੱਲ ਭਾਬੀ, ਚੱਲ ਤੂੰ ਜਾ ਹੁਣ, ਜਾ ਜਾ ਹੁਣ ਜਾ ਕੇ ਲੱਭ ਕੇ
ਜਾ ਜਾ, ਮੱਥਾ ਟੇਕਦੀ ਤੈਨੂੰ, ਜਾ
ਮੈਂ ਤੈਨੂੰ ਮੱਥਾ ਟੇਕਿਆ ਨਸ਼ ਇਹ ਥਾਂ
ਦੇ ਮੈਨੂੰ।
ਜਾ।
ਦੀ ਕੱਲੀ ਚਾਹੁੰਦੀ ਮੈਂ ਕੋਠੀ ਦੇ ਸਾਹਮਣੇ ਕਬਜ਼ਾ ਕਰਾਂ, ਉਹ ਅਸੀਂ ਹੁਣ ਨਹੀਂ ਦੇਣਾ।
ਚੀਜ਼ ਫੜਾਈ ਆ, ਬੰਦਾ ਸਾਂਭ ਕੇ ਰੱਖ ਲੈਂਦਾ ਵਾ, ਮੁੜ ਕੇ ਦੂਜਿਆਂ ਦੇ ਸਿਰ ਤੁਮਕਾ ਉਹਨੇ ਉਹਨੇ ਰੱਖਿਆ ਸੀ, ਉਹ ਚੋਰ ਵਾ। ਚੀਜ਼ ਆਪਣੇ ਕੋਲ ਨਹੀਂ ਸਾਂਭੀ ਜਾਣੀ ਤੇ ਸਿਹਰਾ ਮੁੜ ਕੇ ਦੂਜੇ ਦੇ ਸਿਰ ਮੜ ਦੇਣਾ ਵੀ ਉਹ ਚੋਰ ਆ, ਫਲਾਣ ਢੀਂਗ ਵਾ। ਕਦੀ ਮੰਨੇ ਨੂੰ, ਕਦੀ ਭਾਬੀ ਨੂੰ। ਜ਼ਿੰਮੇਵਾਰੀ ਆਪਣੀ ਨਹੀਂ ਹੈਗੀ ਵੀ ਮੈਂ ਚੀਜ਼ ਸਾਂਭ ਕੇ ਰੱਖ ਲਾਂ। ਦਿਮਾਗ ਖਰਾਬ ਕੀਤਾ ਵਾ। ਹੁਣ ਦੋਹਰੇ ਚੱਕਰ ਮਾਰੋ ਉੱਥੇ ਸੁਵਿਧਾ ਕੇਂਦਰਾਂ ਦੇ, ਜਾ ਜਾ ਕੇ ਬਣਾਓ ਆਧਾਰ ਕਾਰਡ, ਪੈਨ ਕਾਰਡ ਬਣਾਓ, ਕਢਾਓ, ਉੱਥੇ ਰਿਪੋਰਟਾਂ ਦਿਓ। ਦੁਖੀ ਕਰਤਾ ਜਨਾਨੀ ਨੇ। ਬੋਲਣ ਲੱਗਿਆ ਕਿਚ ਕਿਚ, ਬਸ ਇਹਦੀ ਜ਼ਬਾਨ ਨਹੀਂ ਚੁੱਪ ਹੁੰਦੀ। ਤੇ ਚੀਜ਼ਾਂ ਸਾਂਭਣ ਵਾਰੀ ਦੂਜਿਆਂ ਦੇ ਸਿਰ ਨਾਲ ਲਾ ਦੇਣਾ, ਉਹਨੇ ਕਰਤਾ, ਉਹਨੇ ਕਰਤਾ।